ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਪੰਜਵਾਂ, ਅੰਕ ਗਣਿਤਿਕ ਲੜੀਆਂ, ਅਭਿਆਸ ਨੰਬਰ 5.1, ਸਵਾਲ ਚੌਥਾ ਤੇ ਇਹਦੇ 9 ਤੋਂ ਲੈ ਕੇ 15 ਜਿਹੜੇ ਭਾਗ ਨੇ ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। 1 ਤੋਂ ਲੈ ਕੇ ਆਪਣਾ 8 ਤੱਕ ਭਾਗ ਜਿਹੜੇ ਨੇ ਅਸੀਂ ਪਹਿਲੇ ਵੀਡੀਓ ਵਿੱਚ ਕਰ ਚੁੱਕੇ ਹਾਂ ਤੇ ਹੁਣ ਬਾਕੀ ਰਹਿੰਦੇ ਭਾਗ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਸਵਾਲ ਦਾ ਸਿਰਲੇਖ ਹੈਗਾ ਬੱਚਿਓ ਕਿ ਹੇਠ ਲਿਖਿਆਂ ਵਿੱਚੋਂ ਕਿਹੜੇ ਕਿਹੜੇ AP ਹਨ। AP ਦਾ ਮਤਲਬ ਹੁੰਦਾ ਹੈ ਅਰਥਮੈਟਿਕ ਪ੍ਰੋਗਰੈਸ਼ਨ, ਭਾਵ ਅੰਕ ਗਣਿਤਿਕ ਲੜੀਆਂ ਹਨ। ਜੇਕਰ ਕੋਈ AP ਹੈ ਤਾਂ ਉਸ ਦਾ ਸਾਂਝਾ ਅੰਤਰ ਪਤਾ ਕਰੋ ਅਤੇ ਤਿੰਨ ਅਗਲੇ ਪਦ ਲਿਖੋ। ਸੋ ਨੌਵਾਂ ਭਾਗ ਇਹ ਬੱਚਿਓ ਲੜੀ ਹੈਗੀ 1 3 9 27, ਠੀਕ ਹੈ। ਸੋ ਇਹ ਪਹਿਲਾ ਭਾਗ A1, ਦੂਜਾ ਪਹਿਲਾ ਪਦ, ਦੂਜਾ ਪਦ, ਤੀਜਾ ਤੇ ਚੌਥਾ। ਸੋ ਦੂਜੇ ਚੋਂ ਪਹਿਲਾ ਪਦ ਘਟਾ, ਦੂਜੇ ਪਦ ਵਿੱਚੋਂ ਪਹਿਲਾ ਪਦ ਘਟਾਵਾਂਗੇ, A2 ਘਟਾ A1 ਬਰਾਬਰ 3 ਘਟਾ 1 ਬਰਾਬਰ 2 ਆਉਂਦਾ ਹੈ। ਫਿਰ ਤੀਜੇ ਚੋਂ ਦੂਜਾ ਘਟਾਵਾਂਗੇ, A3 ਘਟਾ A2 ਬਰਾਬਰ 9 ਘਟਾ 3 ਬਰਾਬਰ 6। ਸੋ 2 ਔਰ 6 ਬਰਾਬਰ ਨਹੀਂ ਹੈਗੇ। ਸੋ ਸਾਨੂੰ ਅੱਗੇ 19 ਘਟਾ 27 ਕਰਨ ਦੀ ਲੋੜ ਹੀ ਨਹੀਂ ਹੈਗੀ, ਠੀਕ ਹੈ ਨਾ, ਕਿਉਂਕਿ ਇੱਧਰ ਹੀ ਸਾਰੇ ਗੈਰ ਬਰਾਬਰ ਹੋ ਗਏ ਆ। ਸੋ ਕਿਉਂਕਿ A2 ਘਟਾ A1 ਬਰਾਬਰ ਨਹੀਂ ਹੈਗਾ A3 ਘਟਾ A2 ਦੇ, ਇਸ ਲਈ ਸੰਖਿਆਵਾਂ ਦੀ ਇਹ ਲੜੀ ਇੱਕ AP ਨਹੀਂ ਹੈ। ਸੋ ਜਦੋਂ ਸਾਂਝਾ ਅੰਤਰ ਬੱਚਿਓ ਇੱਕੋ ਜਿਹਾ ਨਾ ਹੋਵੇ, ਮਤਲਬ ਸਾਂਝਾ ਅੰਤਰ ਤੇ ਹੈ ਹੀ ਨਹੀਂ, ਜਦੋਂ ਅੰਤਰ ਇਹ ਦੋਨਾਂ ਦਾ ਬਰਾਬਰ ਨਾ ਹੋਵੇ, ਕੋਈ ਦੋ ਪਦਾਂ ਦੇ ਦਾ, ਮਤਲਬ ਕਿ ਦੋ ਲਗਾਤਾਰ ਪਦਾਂ ਦੇ ਜਿਹੜੇ ਵੱਖ-ਵੱਖ ਉਹਨਾਂ ਦਾ ਅੰਤਰ ਜਿਹੜਾ ਬਰਾਬਰ ਨਾ ਹੋਵੇ, ਇੱਥੇ 2 ਹੈ ਤੇ 6 ਵੇ, ਤੇ ਫਿਰ ਉਹ ਲੜੀ ਕਦੀ ਵੀ AP ਨਹੀਂ ਹੁੰਦੀ। ਅਗਲਾ ਭਾਗ ਦੇਖੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀ 10ਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀਆਂ ਹੋਰ ਪਲੇਲਿਸਟਾਂ ਵੀ ਹੈਗੀਆਂ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ 10th math notes, ਫਿਰ ਇੱਕ ਹੈਗੀ ਹੈ 10th English MCB, ਇੱਕ ਹੈਗੀ 10th English literature, ਇੱਕ ਹੈਗੀ 10th grammar, ਫਿਰ ਇੱਕ ਹੈਗੀ 10th science, ਇੱਕ ਹੈਗੀ ਮੈਥ ਕਨਸੈਪਟਸ, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. So channel ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਜ਼ਰੂਰ ਦੇਖੋ। ਸੋ ਆਓ ਦੇਖੀਏ ਬੱਚੇ ਹੁਣ ਅਗਲਾ ਭਾਗ। ਕਹਿੰਦੇ ਇਹ ਲੜੀ ਹੈਗੀ A, 2A, 3A, 4A, ਇੱਦਾਂ ਚੱਲਦੀ ਆ ਰਹੀ ਹੈ। ਸੋ ਦੂਜੇ ਪਦ 'ਚੋਂ ਪਹਿਲਾ ਪਦ ਘਟਾਇਆ, 2A ਘਟਾ A ਬਰਾਬਰ A ਆ ਗਿਆ। ਤੀਜੇ ਪਦ 'ਚੋਂ ਦੂਜਾ ਪਦ ਘਟਾਇਆ, 3A ਘਟਾ 2A, ਫੇਰ A ਆ ਗਿਆ। ਚੌਥੇ ਪਦ 'ਚੋਂ ਤੀਜਾ ਪਦ ਘਟਾਇਆ, 4A ਘਟਾ 3A, ਫੇਰ A ਆਇਆ। A A A, ਕਿਉਂਕਿ ਹਰੇਕ ਵਾਰ A K ਜਮਾ 1, K ਜਮਾ 1 ਮਤਲਬ ਕੋਈ ਵੀ ਨੰਬਰ ਜਿਹੜਾ K ਪ੍ਰਾਕ੍ਰਿਤਿਕ ਸੰਖਿਆ ਹੈਗੀ ਹੈ, ਠੀਕ ਹੈ, ਘਟਾ AK, ਮਤਲਬ ਕਿ ਅਗਲਾ ਪਦ ਚੋਂ ਪਹਿਲਾ ਪਦ ਜੇ ਘਟਾਇਆ ਜਾ ਰਿਹਾ, ਇੱਕੋ ਜਿਹਾ ਹੈ ਅੰਤਰ, ਇਸ ਲਈ ਸੰਖਿਆਵਾਂ ਦੀ ਇਹ ਲੜੀ ਇੱਕ AP ਹੈ ਅਤੇ ਸਾਂਝਾ ਅੰਤਰ D, ਜਿਹਨੂੰ ਇਹਨੇ ਕਾਮਨ ਡਿਫਰੈਂਸ D ਜਿਹੜਾ ਹੈ ਉਹ ਬਰਾਬਰ ਹੈਗਾ A। ਹੁਣ ਪੰਜਵਾਂ ਪਦ ਜਿਹੜਾ ਹੈ ਉਹ ਚੌਥੇ ਪਦ ਵਿੱਚ, ਉਹਨੂੰ ਪੰਜਵੇਂ ਪਦ ਨੂੰ A5 ਲਿਖਦੇ ਹਾਂ, ਉਹ ਪਹਿਲੇ ਪਦ ਵਿੱਚ D ਜੋੜ ਕੇ ਮਿਲਦਾ ਹੈ। ਸੋ A4 ਜਮਾ D, A4 ਕਿੰਨਾ ਹੈਗਾ? ਇਹ 4A, ਠੀਕ ਹੈ। ਸੋ 4A 'ਚ ਇੱਕ ਜੇ ਜੁੜਿਆ 5A ਹੋ ਗਿਆ। ਛੇਵਾਂ ਪਦ ਹੋ ਜਾਏਗਾ A6 ਬਰਾਬਰ ਪੰਜਵਾਂ ਪਦ ਜਮਾ D, ਪੰਜਵਾਂ ਪਦ ਕਿੰਨਾ ਹੈਗਾ? 5A, 5A ਜਮਾ A ਬਰਾਬਰ 6A ਆ ਗਿਆ। ਫਿਰ ਸੱਤਵਾਂ ਪਦ A7 ਹੁੰਦਾ ਹੈ ਤੇ ਇਹ ਕਿਹਦੇ ਬਰਾਬਰ ਹੁੰਦਾ ਹੈ? ਛੇਵਾਂ ਪਦ ਜਮਾ D। ਸੋ ਛੇਵਾਂ ਪਦ ਕੀ? 6A, ਸੋ 6A ਇੱਥੇ ਲਿਖਿਆ, ਜਮਾ A ਜੋੜਿਆ ਤੇ 7A, ਸੋ 5A 6A 7A ਅਗਲੇ ਤਿੰਨ ਪਦ ਆ ਗਏ। ਅਗਲਾ ਚਲੀਏ, ਹੁਣ ਆ ਗਿਆ ਬੱਚੋ A, A ਵਰਗ, A ਘਣ ਤੇ A ਦੀ ਘਾਤ 4। ਸੋ ਦੇਖੀਏ, ਦੂਜੇ ਪਦ ਚੋਂ ਪਹਿਲਾ ਪਦ ਘਟਾਇਆ A ਵਰਗ ਘਟਾ A, so A ਸਾਂਝਾ ਬਾਹਰ ਲੈ ਲਿਆ, ਕਾਮਨ ਲੈ ਲਿਆ, ਸੋ A ਘਟਾ 1 ਬਚਿਆ। ਫਿਰ ਤੀਜੇ ਪਦ ਚੋਂ ਦੂਜਾ ਪਦ ਘਟਾਇਆ A ਘਣ ਤੇ ਘਟਾ A ਵਰਗ। ਹੁਣ ਦੋਨਾਂ 'ਚ A ਵਰਗ ਸਾਂਝਾ, A ਵਰਗ ਲੈ ਲਿਆ ਤੇ A ਘਟਾ 1। ਹੁਣ ਬੱਚਾ ਦੇਖੋ ਬਰਾਬਰ ਨਹੀਂ ਹੈਗੇ, ਇੱਥੇ A ਹੈਗਾ, ਇੱਥੇ A ਵਰਗ ਹੈਗਾ, A ਘਟਾ 1, A ਘਟਾ 1 ਤੇ ਸਾਂਝਾ ਹੈਗਾ, ਪਰ ਇੱਥੇ A ਹੈਗਾ ਤੇ ਇੱਥੇ A ਵਰਗ ਹੈਗਾ। ਸੋ ਇਹ ਜਿਹੜਾ ਅੰਤਰ ਹੈਗਾ ਬੱਚਿਓ ਸਾਂਝਾ ਨਹੀਂ ਹੈਗਾ। ਸੋ ਕਿਉਂਕਿ A2 ਘਟਾ A1 ਬਰਾਬਰ ਨਹੀਂ ਹੈਗਾ A3 ਘਟਾ A2 ਦੇ, ਇਸ ਲਈ ਸੰਖਿਆਵਾਂ ਦੀ ਇਹ ਲੜੀ ਇੱਕ AP ਨਹੀਂ ਹੈ। ਸੋ ਇਹ ਸਾਂਝਾ ਅੰਤਰ ਵੀ ਕੋਈ ਨਹੀਂ ਹੋਏਗਾ ਤੇ ਅਗਲੇ ਤਿੰਨ ਪਦ ਕੱਢਣ ਦਾ ਵੀ ਕੋਈ ਸਵਾਲ ਪੈਦਾ ਨਹੀਂ ਹੁੰਦਾ। ਅਗਲਾ ਦੇਖੀਏ, ਹੁਣ ਆ ਗਿਆ ਬੱਚਿਓ ਇਹ ਬੜਾ ਵਧੀਆ, ਦੇਖੋ ਇਹ ਥੋੜਾ ਟੇਢਾ ਹੈ ਤੇ ਬੜਾ ਰੋਚਕ ਹੈ, ਤੇ ਇਹਨੂੰ ਬੜੇ ਧਿਆਨ ਨਾਲ ਦੇਖਣਾ ਤੁਸੀਂ। ਵਰਗਮੂਲ 2, ਵਰਗਮੂਲ 8, ਵਰਗਮੂਲ 18 ਤੇ ਵਰਗਮੂਲ 32। ਸੋ ਬੱਚਿਓ ਦੂਜੇ ਪਦ ਚੋਂ ਪਹਿਲਾ ਪਦ ਘਟਾਇਆ ਤੇ ਹੋ ਗਿਆ 8 ਵਰਗਮੂਲ ਘਟਾ 2 ਵਰਗਮੂਲ। ਹੁਣ 8 ਨੂੰ ਅਸੀਂ ਕਿੱਦਾਂ ਲਿਖ ਸਕਦੇ ਹਾਂ? 4 ਦੂਣੀ 8, 4 ਗੁਣਾ 2, ਤੇ 4 ਦਾ ਵਰਗਮੂਲ ਕਿੰਨਾ ਹੁੰਦਾ ਹੈ? 2। ਸੋ 2 ਬਾਹਰ ਆ ਜਾਏਗਾ ਤੇ ਇਹ ਬਣ ਜਾਏਗਾ 8 ਬਣ ਜਾਏਗਾ 2 ਵਰਗਮੂਲ 2 ਘਟਾ 2 ਵਰਗਮੂਲ। ਹੁਣ ਇੱਥੇ 2 ਵਰਗਮੂਲ, ਵਰਗਮੂਲ 2 ਜਿਹੜਾ 2 ਹੈਗੇ ਨੇ, ਇੱਥੇ ਵਰਗਮੂਲ 2 1 ਹੈਗਾ। ਸੋ 2 ਚੋਂ 1 ਘਟਾਇਆ 1, ਸੋ 1 ਵਰਗਮੂਲ 2 ਬਚ ਗਿਆ, ਠੀਕ ਹੈ। ਹੁਣ ਤੀਜੇ ਚੋਂ ਦੂਜਾ ਪਦ ਘਟਾਇਆ ਵਰਗਮੂਲ 18 ਘਟਾ ਵਰਗਮੂਲ 8। ਵਰਗਮੂਲ 8 ਤੇ ਅਸੀਂ ਪਹਿਲੇ ਇੱਥੇ ਕੀਤਾ ਹੀ ਹੈ, ਇਹ ਬਣ ਗਿਆ ਤੁਹਾਡਾ 2 ਵਰਗਮੂਲ 2। ਤੇ 18 ਨੂੰ ਕਿੱਦਾਂ ਲਿਖ ਸਕਦੇ ਹਾਂ? 9 ਦੂਣੀ 18, 9 ਗੁਣਾ 2, ਤੇ 9 ਦਾ ਵਰਗਮੂਲ ਕਿੰਨਾ ਹੁੰਦਾ? 3। ਸੋ 3 ਬਾਹਰ ਆ ਗਿਆ ਤੇ ਵਰਗਮੂਲ 2, ਸੋ 3 ਚੋਂ 2 ਘਟਾਇਆ 1, ਠੀਕ ਹੈ। ਸੋ ਫਿਰ ਕਿੰਨਾ ਵਰਗਮੂਲ ਬਣ ਗਿਆ? 1 ਵਰਗਮੂਲ 2 ਬਚ ਗਿਆ। ਮਤਲਬ ਕਿ ਇਹ 2 ਵਰਗਮੂਲ ਦੇ 3 ਹੈਗੇ ਨੇ, ਇੱਥੇ 2 ਵਰਗਮੂਲ ਦੇ 2 ਹੈਗੇ ਨੇ। ਸੋ 3 ਚੋਂ 2 ਜਿਹੜੇ ਘਟਾਵਾਂਗੇ ਤੇ 1 ਵਰਗਮੂਲ 2 ਰਹਿ ਜਾਏਗਾ। ਸੋ 1 ਵਰਗਮੂਲ 2 ਨੂੰ ਵਰਗਮੂਲ 2 ਕਰਕੇ ਲਿਖਾਂਗੇ। ਫਿਰ ਆ ਗਿਆ ਵਰਗ, ਚੌਥੇ ਪਦ ਚੋਂ ਤੀਜਾ ਪਦ ਘਟਾਉਣਾ ਹੈ, 32 ਦਾ ਵਰਗਮੂਲ ਘਟਾ 18 ਦਾ ਵਰਗਮੂਲ। 18 ਦਾ ਵਰਗਮੂਲ ਤੁਹਾਨੂੰ ਦੱਸਿਆ ਇੱਥੇ 3 ਵਰਗਮੂਲ 2 ਦੇ ਬਰਾਬਰ ਹੈਗਾ, ਉਹ ਤੇ ਇੱਥੇ ਲਿਖਿਆ ਹੀ ਹੋਇਆ।
ਤੇ 32 ਹੈ, 32 ਦਾ ਮਤਲਬ ਕੀ ਹੋਇਆ? 16 ਗੁਣਾ 2, 16 ਦੂਣਾ 32, ਠੀਕ ਹੈ। ਤੇ 16 ਦਾ ਵਰਗਮੂਲ ਕਿੰਨਾ ਹੁੰਦਾ? 4। ਸੋ ਇਹ ਬਚੇਗਾ ਬੱਚਿਓ 4 ਵਰਗਮੂਲ 2। ਸੋ ਇੱਥੇ ਕਿਤੇ ਇੱਥੇ ਵਰਗਮੂਲ 2 ਕਿੰਨੇ ਹੈਗੇ ਨੇ? 4। ਇੱਥੇ ਵਰਗਮੂਲ 2 ਕਿੰਨੇ ਹੈਗੇ ਨੇ? 3। ਸੋ 4 ਚੋਂ 3 ਗਿਆ 1, ਤੇ ਇੱਥੇ ਕਿੰਨਾ ਬਚ ਗਿਆ? 1 ਵਰਗਮੂਲ 2, ਜਿਹਨੂੰ ਕਿ ਵਰਗਮੂਲ 2 ਲਿਖਾਂਗੇ। ਸੋ ਵਰਗਮੂਲ 2, ਵਰਗਮੂਲ 2, ਵਰਗਮੂਲ 2, ਤਿੰਨੋਂ ਥਾਈਂ ਸਾਡੇ ਕੋਲ ਜਿਹੜਾ ਅੰਤਰ ਸਾਂਝਾ ਹੈ, ਇੱਕੋ ਆਇਆ। ਸੋ ਕਿਉਂਕਿ ਹਰ ਇੱਕ ਵਾਰ ak ਜਮਾ 1 ਘਟਾ ak ਇੱਕੋ ਜਿਹਾ ਹੈ, ਇਸ ਲਈ ਸੰਖਿਆਵਾਂ ਦੀ ਇਹ ਲੜੀ ਇੱਕ AP ਹੈ ਅਤੇ ਸਾਂਝਾ ਅੰਤਰ ਕਿਹਦੇ ਬਰਾਬਰ ਹੈ ਬੱਚਿਓ? ਵਰਗਮੂਲ 2 ਦੇ ਬਰਾਬਰ ਹੈ। ਹੁਣ ਪੰਜਵਾਂ ਪਦ A5 ਤੇ ਬਰਾਬਰ ਚੌਥਾ ਪਦ ਜਮਾ D। ਚੌਥਾ ਪਦ ਕਿੰਨਾ? 32। ਸੋ 32 ਜਮਾ 32 ਵਰਗਮੂਲ ਜਮਾ 2 ਵਰਗਮੂਲ। ਸੋ 32 ਨੂੰ ਕਿੱਦਾਂ ਲਿਖ ਸਕਦੇ ਹਾਂ? 16 ਚੋਂ 16 ਗੁਣਾ 32 ਤੇ 16 ਦਾ ਵਰਗਮੂਲ ਕਿੰਨਾ? 4। ਸੋ 4 ਵਰਗਮੂਲ 2। ਸੋ 4 ਜਮਾ 1 ਜੋੜਾਂਗੇ 5 ਤੇ ਬਣ ਗਿਆ 5 ਵਰਗਮੂਲ 2। ਤੇ ਹੁਣ ਵਰਗਮੂਲ ਦੇ ਅੰਦਰ ਲੈ ਕੇ ਆਉਣਾ, ਜੇ ਵਰਗਮੂਲ ਦੇ ਅੰਦਰ ਲੈ ਕੇ ਆਵਾਂਗੇ ਤੇ ਇਹਨੂੰ 5 ਨਾਲ 5 ਨਾਲ ਗੁਣਾ ਕਰਨਾ ਪਏਗਾ, 5 ਦਾ ਵਰਗ ਕਰਨਾ ਪਏਗਾ। 5 ਦਾ ਵਰਗ ਕਿੰਨਾ ਹੁੰਦਾ? 25। ਸੋ 25 ਗੁਣਾ 50 ਬਰਾਬਰ ਹੋ ਗਿਆ 50 ਵਰਗਮੂਲ। ਹੁਣ ਆ ਗਿਆ ਬੱਚਿਓ ਛੇਵਾਂ ਪਦ। ਛੇਵਾਂ ਪਦ ਹੈਗਾ ਬੱਚਿਓ, ਪੰਜਵੇਂ ਪਦ ਦੇ ਵਿੱਚ d ਜੋੜ ਦੇਣਾ ਹੈ। ਸੋ ਪੰਜਵਾਂ ਪਦ ਕਿੰਨਾ ਆਇਆ ਸਾਡੇ ਕੋਲ ਇੱਥੇ? 50। ਸੋ 50 ਦਾ ਵਰਗਮੂਲ ਜਮਾ 2 ਵਰਗਮੂਲ, ਠੀਕ ਹੈ। ਹੁਣ 50 ਕਿਹਦੇ ਬਰਾਬਰ ਹੁੰਦਾ? 25 ਗੁਣਾ 2, ਠੀਕ ਹੈ। ਸੋ 2 ਅੰਦਰ ਆ ਜਾਏਗਾ ਤੇ 25 ਦਾ ਵਰਗ ਕਿੰਨਾ, ਵਰਗਮੂਲ ਕਿੰਨਾ? 5। ਸੋ ਆ ਜਾਏਗਾ 5 ਵਰਗਮੂਲ 2। ਹੁਣ 5 ਵਰਗਮੂਲ 2 ਤੇ ਇੱਥੇ 1 ਵਰਗਮੂਲ 2, ਤੇ 5 ਜਮਾ 1 ਕਿੰਨਾ ਹੁੰਦਾ? 6। ਇਹ ਬਣ ਗਿਆ 6 ਵਰਗਮੂਲ 2। ਹੁਣ 6 ਦਾ ਵਰਗ ਕਿੰਨਾ? 6 6 36, ਇਹਦੇ ਅੰਦਰ ਆ ਜਾਏਗਾ, 36 ਬਣ ਗਿਆ ਤੇ 36 ਦੂਣਾ 72, ਇਹ ਹੋ ਗਿਆ 72 ਵਰਗਮੂਲ, ਠੀਕ ਹੈ। ਹੁਣ ਆ ਗਿਆ ਬੱਚਿਓ ਇਹ ਛੇਵਾਂ ਪਦ ਆ ਗਿਆ ਤੇ ਸੱਤਵਾਂ ਪਦ ਹੈਗਾ ਛੇਵਾਂ ਪਦ ਜਮਾ d। ਸੋ ਛੇਵਾਂ ਪਦ ਹੈਗਾ 72 ਵਰਗਮੂਲ ਜਮਾ 2 ਵਰਗਮੂਲ, ਤੇ 72 ਕਿਹਦੇ ਬਰਾਬਰ ਹੈ? 36 ਗੁਣਾ 2, ਠੀਕ ਹੈ। 36 ਗੁਣਾ 72 ਹੁੰਦਾ ਤੇ 36 ਦਾ ਵਰਗਮੂਲ ਕਿੰਨਾ ਹੁੰਦਾ? 6। ਸੋ ਇਹ ਬਣ ਗਿਆ 6 ਵਰਗਮੂਲ 2 ਤੇ ਜਮਾ 2 ਵਰਗਮੂਲ। ਸੋ ਬੱਚਿਓ 6 ਵਰਗਮੂਲ 2 ਤੇ ਵਿੱਚ 1 ਵਰਗਮੂਲ 2 ਜੋੜਾਂਗੇ, 6 ਜਮਾ 1 7, ਤੇ ਇਹ ਬਣੇਗਾ 7 ਵਰਗਮੂਲ 2। ਹੁਣ 7 ਨੂੰ ਇਹਦੇ ਅੰਦਰ ਲੈ ਕੇ ਆਉਣਾ ਤੇ ਇਹਦਾ ਵਰਗ ਕਰਾਂਗੇ, ਹਨਾ। ਜੇ ਵਰਗਮੂਲ ਦੇ ਅੰਦਰ ਲੈਣਾ ਹੋਵੇ ਕਿਸੇ ਸੰਖਿਆ ਨੂੰ ਤੇ ਫਿਰ ਉਹਦਾ ਵਰਗ ਕਰਕੇ ਅੰਦਰ ਲਈਦਾ। ਸੋ 7 ਦਾ ਵਰਗ ਕਿੰਨਾ ਹੁੰਦਾ? 49। 49 ਗੁਣਾ 2 ਕਿੰਨਾ ਹੁੰਦਾ? 98। ਸੋ ਇਹ ਬਣ ਗਿਆ 98 ਵਰਗਮੂਲ। ਇਹ ਬੱਚਿਓ ਵਿਸਥਾਰ ਨਾਲ ਮੈਂ ਇੱਦਾਂ ਤਾਂ ਨਹੀਂ ਕੀਤਾ ਕਿਉਂਕਿ ਇਹ 10ਵੀਂ ਜਮਾਤ ਦਾ ਸਵਾਲ ਹੈ ਤੇ ਇਹ ਸਾਰੀ ਚੀਜ਼ਾਂ ਅਸੀਂ 8ਵੀਂ ਵਿੱਚ ਘਾਤ ਅਤੇ ਘਾਤ ਅੰਕ ਵਿੱਚ ਚੰਗੀ ਤਰ੍ਹਾਂ ਕਰ ਚੁੱਕੇ ਹਾਂ। ਸੋ ਇੱਥੇ ਤੱਕ ਤੇ ਤੁਹਾਨੂੰ ਹੁਣ ਤੱਕ ਪਤਾ ਹੋ ਜਾਣਾ ਚਾਹੀਦਾ ਕਿ ਮੈਂ ਇੱਥੋਂ ਦੀ 5 ਵਰਗਮੂਲ 2 ਨੂੰ 50 ਕਿਵੇਂ ਵਰਗਮੂਲ ਕਿਵੇਂ ਲਿਖਿਆ ਹੈ, 6 ਵਰਗਮੂਲ 2 ਨੂੰ 72 ਵਰਗਮੂਲ ਕਿਵੇਂ ਲਿਖਿਆ ਹੈ ਤੇ 7 ਤੇ ਵਰਗਮੂਲ 2 ਨੂੰ 7 7 49, 6 6 36, 36 ਗੁਣਾ 72, 5 5 25, 25 ਗੁਣਾ 50। ਸੋ ਇਸ ਤਰ੍ਹਾਂ ਕਰਕੇ ਇਹ ਜਵਾਬ ਲਿਖਣਾ ਹੈ ਤੇ ਆ ਗਿਆ ਪੰਜਵਾਂ ਪਦ, ਛੇਵਾਂ ਪਦ ਤੇ ਸੱਤਵਾਂ ਪਦ। ਅਗਲਾ ਦੇਖੀਏ ਹੁਣ।
13ਵਾਂ ਹੁਣ ਹੈਗਾ ਵਰਗਮੂਲ 3, ਵਰਗਮੂਲ 6, ਵਰਗਮੂਲ 9 ਤੇ ਵਰਗਮੂਲ 12। ਸੋ ਦੂਜੇ ਚੋਂ ਪਹਿਲਾ ਪਦ ਘਟਾਇਆ, ਵਰਗਮੂਲ 6 ਘਟਾ ਵਰਗਮੂਲ 3, ਠੀਕ ਹੈ ਜੀ। ਸੋ ਬਰਾਬਰ ਨਹੀਂ ਹੈਗਾ। ਤੀਜੇ ਚੋਂ ਦੂਜਾ ਪਦ ਘਟਾਇਆ ਤੇ ਇਹ ਬਣ ਗਿਆ ਵਰਗਮੂਲ 9 ਦਾ, 9 ਦਾ ਵਰਗਮੂਲ 3 ਹੁੰਦਾ, ਸੋ 3 ਘਟਾ 6 ਦਾ ਵਰਗਮੂਲ, ਠੀਕ ਹੈ। 6 ਨੂੰ ਅਸੀਂ ਹੋਰ ਸਰਲ ਨਹੀਂ ਕਰ ਸਕਦੇ। ਤੇ ਮੈਂ ਇਹ ਤੀਜਾ ਵੀ ਵੈਸੇ ਇਹਦੀ ਲੋੜ ਹੀ ਨਹੀਂ ਪੈਣੀ ਸੀਗੀ, ਪਰ ਮੈਂ ਫੇਰ ਵੀ ਕਰ ਦਿੱਤਾ। ਚਲੋ ਮੈਂ ਕਿਹਾ ਤੁਹਾਨੂੰ ਥੋੜ੍ਹਾ ਘਟਾ ਦਾ ਵਰਗ ਅੰਕਾਂ ਵਰਗਮੂਲ ਦਾ ਥੋੜ੍ਹਾ ਅਭਿਆਸ ਹੋ ਜਾਏਗਾ। ਚੌਥੇ ਚੋਂ ਤੀਜਾ ਪਦ ਘਟਾਇਆ 12 ਘਟਾ 9, ਹੁਣ 9 ਦਾ ਵਰਗਮੂਲ ਤੇ ਵਿੱਚ 3 ਆ ਗਿਆ ਤੇ 12 ਨੂੰ 4 ਤੀਏ 12 ਲਿਖ ਸਕਦੇ ਹਾਂ। ਸੋ 4 ਦਾ ਵਰਗਮੂਲ ਹੋ ਜਾਏਗਾ 2 ਤੇ ਇਹ ਬਣ ਜਾਏਗਾ 2 ਵਰਗਮੂਲ 3 ਘਟਾ 3, ਠੀਕ ਹੈ। ਹੁਣ ਇਹ ਵਰਗਮੂਲ 3, ਇਹ ਹੈਗਾ 6 ਵਰਗਮੂਲ ਘਟਾ 3 ਵਰਗਮੂਲ, ਇਹ 3 ਘਟਾ 6 ਵਰਗਮੂਲ ਤੇ ਇਹ 2 ਵਰਗਮੂਲ 3 ਘਟਾ 3 ਬਰਾਬਰ ਹੈ ਹੀ ਨਹੀਂ ਬਿਲਕੁਲ ਵੀ। ਸੋ ਇਹ ਤੀਜਾ ਤੇ ਪਿੱਛੋਂ ਕਰਨ ਦੀ ਲੋੜ ਹੀ ਨਹੀਂ ਸੀਗੀ, ਇਹ ਮੈਂ ਤੁਹਾਡੇ ਸਿਰਫ ਇਹ ਵਰਗਮੂਲ ਦੇ ਜਿਹੜੇ ਘਟਾਉਣ ਦੇ ਨੇ ਇਹ ਅਭਿਆਸ ਤੁਹਾਨੂੰ ਦੱਸਣ ਲਈ ਮੈਂ ਕਰ ਦਿੱਤਾ। ਤੇ ਇੱਥੇ ਪਹਿਲਾ ਤੇ ਦੂਜਾ ਹੀ ਕਰਨਾ ਤੇ ਬਰਾਬਰ ਨਹੀਂ ਹੈਗੇ, ਠੀਕ ਹੈ ਨਾ। ਸੋ ਅਸੀਂ ਕਵਾਂਗੇ ਕਿਉਂਕਿ A ਵਰਗਮੂਲ 2, ਇਹ ਆਪਣਾ A2 ਘਟਾ A1 ਬਰਾਬਰ ਨਹੀਂ ਹੈਗਾ A3 ਘਟਾ A2 ਦੇ, ਇਸ ਲਈ ਸੰਖਿਆਵਾਂ ਦੀ ਇਹ ਲੜੀ ਇੱਕ AP ਨਹੀਂ ਹੈ। ਅੱਗੇ ਚਲੀਏ, ਇਹ ਦੇਖੀਏ ਹੁਣ 1 ਵਰਗ, 3 ਵਰਗ, 5 ਵਰਗ, 7 ਵਰਗ। ਸੋ ਦੂਜੇ ਚੋਂ ਪਹਿਲਾ ਵਰਗ ਪਹਿਲਾ ਘਟਾਇਆ 3 ਵਰਗ ਘਟਾ 1 ਵਰਗ, 3 ਵਰਗ ਕਿੰਨਾ ਹੁੰਦਾ? 9 ਦੇ ਬਰਾਬਰ, 1 ਵਰਗ 1 ਦੇ ਬਰਾਬਰ, 9 ਚੋਂ ਗਿਆ 8। ਤੀਜੇ ਤੋਂ ਦੂਜਾ ਪਦ ਘਟਾਇਆ 5 ਵਰਗ ਘਟਾ 3 ਵਰਗ, 5 ਵਰਗ ਹੁੰਦਾ 25, 3 ਵਰਗ ਹੁੰਦਾ 9, 25 ਚੋਂ 9 ਘਟਾਇਆ 16। ਸੋ ਇੱਥੇ 8 ਹੈਗਾ, ਇੱਥੇ 16 ਹੈ, ਬਰਾਬਰ ਨਹੀਂ ਹੈਗੇ। ਸੋ ਕਿਉਂਕਿ A2 ਘਟਾ A1 ਬਰਾਬਰ ਨਹੀਂ ਹੈਗਾ A3 ਘਟਾ A2 ਦੇ, ਇਸ ਲਈ ਸੰਖਿਆਵਾਂ ਦੀ ਇਹ ਲੜੀ ਇੱਕ AP ਨਹੀਂ ਹੈ। ਸੋ ਇਹ ਵੀ AP ਨਹੀਂ ਹੈਗੀ। ਆਓ ਹੁਣ ਆਖਰੀ ਭਾਗ ਦੇਖੀਏ 15ਵਾਂ। ਹੁਣ ਹੈਗਾ 1 ਵਰਗ, ਫਿਰ 5 ਵਰਗ, ਫਿਰ 7 ਵਰਗ ਤੇ ਫਿਰ 73। ਸੋ ਦੂਜੇ ਚੋਂ ਪਹਿਲਾ ਪਦ ਘਟਾਇਆ 5 ਵਰਗ ਘਟਾ 1 ਵਰਗ, 5 ਵਰਗ ਹੁੰਦਾ 25, 1 ਵਰਗ ਹੁੰਦਾ 1, 25 ਚੋਂ 1 ਗਿਆ 24। ਤੀਜੇ ਚੋਂ ਦੂਜਾ ਪਦ ਘਟਾਇਆ 7 ਵਰਗ ਘਟਾ 5 ਵਰਗ, 7 7 49, 5 5 25, 49 ਚੋਂ 25 ਗਿਆ ਫਿਰ 24 ਆ ਗਿਆ। ਫਿਰ ਚੌਥੇ ਪਦ ਚੋਂ ਤੀਜਾ ਪਦ ਘਟਾਇਆ 73 ਘਟਾ 7 ਵਰਗ, 7 ਵਰਗ ਹੁੰਦਾ 49, ਸੋ 73 ਚੋਂ 49 ਘਟਾਇਆ ਫਿਰ 24, ਸਾਰੇ ਬਰਾਬਰ ਆ ਗਏ। ਸੋ ਕਿਉਂਕਿ ਹਰੇਕ ਵਾਰ AK ਜਮਾ 1 ਘਟਾ AK ਇੱਕੋ ਜਿਹਾ ਹੈ, ਇਸ ਲਈ ਸੰਖਿਆਵਾਂ ਦੀ ਇਹ ਲੜੀ ਇੱਕ AP ਹੈ ਅਤੇ ਸਾਂਝਾ ਅੰਤਰ D ਬਰਾਬਰ 24, ਇਹ ਜਵਾਬ ਆ ਗਿਆ। ਹੁਣ ਪੰਜਵਾਂ ਪਦ ਕਿਹਦੇ ਬਰਾਬਰ ਹੈ? ਚੌਥਾ ਪਦ ਜਮਾ D, ਚੌਥਾ ਪਦ ਕਿੰਨਾ ਹੈ? 73 ਹੈ, 73, 73 ਜਮਾ 24 97। ਛੇਵਾਂ ਪਦ ਕਿਹਦੇ ਬਰਾਬਰ ਹੈ? ਪੰਜਵਾਂ ਪਦ ਜਮਾ D, ਪੰਜਵਾਂ ਪਦ ਕਿੰਨਾ ਹੈ? 97, 97 ਵਿੱਚ 24 ਜੋੜਿਆ 121। ਹੁਣ ਸੱਤਵਾਂ ਪਦ ਕਿਹਦੇ ਬਰਾਬਰ ਹੈ? ਛੇਵਾਂ ਪਦ ਜਮਾ D, ਤੇ ਛੇਵਾਂ ਪਦ ਕਿੰਨਾ ਹੈ? 121, ਸੋ 101 ਕਿੱਥੇ ਲਿਖਿਆ ਜਮਾ 24 ਆ ਗਿਆ ਸਾਡਾ ਸੱਤਵਾਂ ਪਦ 145। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ ਇਹ ਸਵਾਲ ਕਰਨੇ ਨੇ, ਇਸ ਤਰ੍ਹਾਂ ਪਤਾ ਲਗਾਉਣਾ ਕਿ ਕਿਹੜੀ ਲੜੀ AP ਹੈ ਤੇ ਕਿਹੜੀ ਨਹੀਂ ਹੈ, ਤੇ ਜਿਹੜੀ ਹੈ ਤੇ ਉਹਦਾ ਸਾਂਝਾ ਅੰਤਰ ਕਿੱਦਾਂ ਪਤਾ ਲੱਗੇਗਾ, ਤੇ ਉਹ ਸਾਂਝੇ ਅੰਤਰ ਤੋਂ ਗਾਂਹ ਤੋਂ ਗਾਂਹ ਅਗਲੇ ਪਦ ਜਿਹੜੇ ਨੇ ਉਹ ਕਿੱਦਾਂ ਪ੍ਰਾਪਤ ਕਰਨੇ ਨੇ। ਸੋ ਜਿੰਨਵਾਂ ਪਦ ਚਾਹੀਦਾ ਉਹ ਤੋਂ ਪਹਿਲੇ ਪਦ ਵਿੱਚ D, ਉਸੇ ਜੇ ਅਗਲਾ ਪਦ ਚਾਹੀਦਾ ਹੈ, ਇੱਕ ਪਦ ਤੋਂ ਜਿਹੜਾ ਅਗਲਾ ਪਦ ਚਾਹੀਦਾ ਤੇ ਉਸ ਪਦ ਵਿੱਚ D ਜੋੜ ਦੇਵੋ ਤੇ ਅਗਲਾ ਪਦ ਆ ਜਾਏਗਾ। ਚੌਥਾ ਪਦ ਚਾਹੀਦਾ, ਤੀਜੇ ਪਦ ਵਿੱਚ D ਜੋੜੋ। 18ਵਾਂ ਪਦ ਚਾਹੀਦਾ, 17ਵੇਂ ਪਦ ਵਿੱਚ D ਜੋੜੋ। ਸੋ ਇਸ ਤਰ੍ਹਾਂ ਕਰਕੇ ਬੱਚਿਓ ਇਹ ਸਵਾਲ ਹੋਣੇ ਨੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।